ਪੰਜਾਬੀ ਪੇਂਡੂ ਸੱਭਿਆਚਾਰ ਨਾਲ ਸੰਬੰਧਿਤ ਬਹੁਤ ਸਾਰੀਆਂ ਵਸਤਾਂ ਇੰਨੀ ਦਿਨੀ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚੋਂ ਜਿੱਥੇ ਟੋਕਰਾ ਘਰਾਂ ਅੰਦਰ ਅਹਿਮ ਸਥਾਨ ਰੱਖਦਾ ਹੈ, ਉੱਥੇ ਹੀ ਛਾਬਾ ਸਵਾਣੀਆਂ ਦੀ ਰਸੋਈ ਦਾ ਅਹਿਮ ਅੰਗ ਹੁੰਦਾ ਸੀ, ਜੋ ਅੱਜ ਆਧੁਨਿਕਤਾ ਦੀ ਹੋੜ ਵਿੱਚ ਤੂਤ ਦੀਆਂ ਪਤਲੀਆਂ ਸ਼ਮਕਾਂ ਤੋਂ ਹੁੰਦਾ ਹੋਇਆ ਸਟੀਲ ਦੇ ਡੱਬਿਆਂ ਵਿੱਚ ਬਦਲ ਗਿਆ ਹੈ। ਹੋ ਸਕਦਾ ਨੱਬੇਵੇਂ ਦੇ ਦਹਾਕੇ ਤੋਂ ਬਾਅਦ ਜਨਮੇ ਬੱਚਿਆਂ ਨੂੰ ਟੋਕਰੇ ਅਤੇ ਛਾਬੇ ਬਾਰੇ ਗਿਆਨ ਹੀ ਨਾ ਹੋਵੇ ਤੇ ਪੰਜਾਬ ਦੇ ਪਿੰਡਾਂ ਵਿੱਚ ਵਸਦੇ ਕੁਝ ਕਾਰੀਗਰ ਇਸ ਵਿਰਾਸਤ ਨੂੰ ਅੱਜ ਵੀ ਆਪਣੇ ਅੰਦਰ ਸਮੋਈ ਬੈਠੇ ਨੇ ਤੇ ਕਿਤੇ ਨਾ ਕਿਤੇ ਸੜਕਾਂ ਕਿਨਾਰੇ ਬੈਠ ਇਹ ਕਾਰੀਗਰ ਟੋਕਰੇ ਅਤੇ ਛਾਬੇ ਬਣਾ ਕੇ ਵੇਚ ਰਹੇ ਨੇ। ਜਿੱਥੇ ਇਹ ਆਪਣੇ ਹੁਨਰ ਨਾਲ ਪੰਜਾਬ ਦੇ ਪੇਂਡੂ ਸੱਭਿਆਚਾਰ ਨੂੰ ਸੰਭਾਲੀ ਬੈਠੇ ਨੇ, ਉੱਥੇ ਹੀ ਆਪਣੇ ਘਰਾਂ ਦਾ ਗੁਜ਼ਾਰਾ ਵੀ ਚਲਾ ਰਹੇ ਨੇ।
ਰੋਡ ਤੇ ਇਹ ਜ਼ਿਮੀਂਦਾਰਾਂ ਦੇ, ਜੱਟ ਦੀ ਕਿਸਾਨੀ ਵਾਸਤੇ ਟੋਕਰਿਆਂ ਦਾ ਬਹੁਤ ਵੱਡੀ ਮਹੱਤਤਾ ਜੀ। ਹੁਣ ਜ- ਜੱਟ ਦੇ ਪੱਠੇ ਪਾਉਣ ਨੂੰ, ਘਰੇ ਰੇਹ ਪਾਉਣ ਵਾਸਤੇ ਕੰਮ ਆਉਂਦੇ ਆ। ਫਿਰ ਸਾਡੇ ਜ਼ਿਮੀਂਦਾਰਾਂ ਦੇ ਘਰਾਂ 'ਚ ਵਿਆਹ ਹੁੰਦੇ ਆ, ਭਾਜੀ ਪਾਉਣ ਨੂੰ ਅਸੀਂ ਲੰਗਰ ਲਾਉਣੇ ਬਾਬਾ ਫਰੀਦ ਦੇ ਮੇਲੇ ਤੇ, ਜਾਂ ਅਸੀਂ ਪਕੌੜਿਆਂ ਦਾ ਲੰਗਰ ਲਾਈਦਾ ਅਸੀਂ ਉੱਥੇ। ਅਸੀਂ ਤੀਹ ਚਾਲੀ ਟੋਕਰੇ ਸਾਨੂੰ ਅਸੀਂ ਗੁਰਦੁਆਰਾ ਸਾਹਿਬ ਹੀ ਵਰਤਦੇ ਆ ਜੀ। ਇਹ ਟੋਕਰਿਆਂ ਨਾਲ ਜੱਟ ਜਿਆਦੀ ਜੱਟ ਦੀ ਤੂਤ ਦੇ ਮੋਛੇ ਵਾਲੀ ਗੱਲ ਹੀ ਆ ਸਾਡੇ, ਇਹ ਤੇ ਮੇਰਾ ਸਰਦਾ ਹੀ ਨਹੀਂਗਾ ਜੀ। ਇਹ ਜ਼ਿਮੀਂਦਾਰਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਇਹ ਇਹ ਬਹੁਤ ਘੱਟ ਬਣਦੇ, ਹੁਣ ਲੋਕੀ ਬਹੁਤ ਘੱਟ ਵਰਤਦੇ ਆ ਇਹ। ਦੂਜੇ ਕਰਕੇ ਆ ਪਲਾਸਟਿਕ ਦੇ ਭਾਂਡੇ ਚੱਲ ਪਏ ਜਾਂ ਹੋਰ ਭਾਂਡੇ ਚੱਲ ਪਏ, ਪਰ ਇਹਨਾਂ ਜ- ਜਿਹੜਾ ਤੂਤ ਨਾਲ ਦੀ ਨਜ਼ਾਰਾ ਨਹੀਂਗਾ ਜੀ ਘਰੇ। ਇਹ ਨਾਲੇ ਸਸਤੇ ਬਣ ਜਾਂਦੇ ਆ, ਹੈ ਵੀ ਵਰਤੋਂ ਚ ਆਉਣ ਵਾਲੇ ਆ, ਛੇਤੀ ਟੁੱਟਦੇ ਨਹੀਂ, ਵਧੀਆ ਕੰਮ ਆ ਜਾਂਦੇ ਆ ਜੀ।
ਉਵੇਂ ਇੱਥੇ ਆਸਾਨੀ ਨਾਲ ਮਿਲ ਜਾਂਦੇ ਆ ਜਾਂ ਆਮ ਹੁਣ ਇਹ ਘਟਦਾ ਜਾ ਰਿਹਾ ਕਿੱਤਾ, ਹਨਾ, ਕਿਤੇ ਕਿਤੇ ਦੇਖੋ?
ਮੇਰੇ ਤਾਂ ਜੀ ਖੇਤਾਂ ਦੇ ਵਿੱਚ ਆਪਦੇ ਦੋ ਤਿੰਨ ਤੂਤ ਲੱਗੇ ਆ, ਅਸੀਂ ਤਾਂ ਉਹ ਵੱਢ ਕੇ ਬਣਵਾ ਲਈਦੇ। ਵੈਸੇ ਤੂਤਾਂ ਦਾ ਕੰਮ ਘਟਦਾ ਜਾਂਦਾ ਜੀ, ਬਣਾਉਣ ਵਾਲੇ ਵੀ ਘਟੀ ਜਾਂਦੇ ਆ ਤੇ ਇਹਨਾਂ ਦੇ ਵਿਚਾਰਿਆਂ ਦੀ ਉਨੀ ਲੇਬਰ ਵੱਧ ਪੈ ਜਾਂਦੀ ਹੈ ਇਹਨਾਂ ਨੂੰ, ਉਹਨਾਂ ਲੋਕੀ ਬਣਵਾਉਂਦੇ ਨਹੀਂ ਕਿ ਭਾਈ ਖਰਚਾ ਵੱਧ, ਬਣਾਉਣ ਵਾਲੇ ਬੰਦੇ ਥੋੜੇ ਹੀ ਰਹਿ ਗਏ ਹੁਣ। ਇਹ ਵੈਸੇ ਠੀਕ ਆ, ਵਧੀਆ ਜੀ, ਇਹ ਚੀਜ਼ ਵਰਤੋਂ ਵਾਲੀ ਹੈ, ਜ਼ਿਮੀਂਦਾਰਾਂ ਨੂੰ ਲੈਣੀ ਚਾਹੀਦੀ, ਜ਼ਿਮੀਂਦਾਰਾਂ ਨਾਲ ਇਹਦੇ ਤੇ ਕੰਮ ਚੱਲਦਾ ਜੀ।
ਸਾਨੂੰ ਜੀ ਹੋ ਗਏ ਇਹ ਵੀਹ ਸਾਲ ਬਣਾਉਂਦੇ ਨੂੰ ਮੈਨੂੰ, ਤੇ ਹੁਣ ਲੱਕੜ ਜਿਹੜੀ ਮੁੱਲ ਮਿਲਦੀ ਸਾਨੂੰ ਜੀ। ਹਾਂ, ਤੇ ਬਸ ਟਾਈਮ ਪਾਸ ਹੋ ਜਾਂਦਾ ਵੀ ਕਿਸੇ ਤੋਂ ਫੜਨੇ ਨਹੀਂ ਪੈਂਦੇ ਪੈਸੇ, ਵੀ ਗੁਜ਼ਾਰਾ ਚੱਲੀ ਜਾਂਦਾ ਆਪਦਾ ਘਰ ਦਾ।
ਪਹਿਲਾਂ ਇਹ ਲੱਕੜ ਫ੍ਰੀ ਮਿਲ ਜਾਂਦੀ ਸੀ?
ਪਹਿਲਾਂ ਲੱਕੜ ਫਰੀ ਮਿਲਦੀ ਸੀ ਸਾਨੂੰ। ਪਹਿਲਾਂ ਜ਼ਿਮੀਂਦਾਰ ਆਖਦੇ ਵੀ ਚੱਲ ਲੈ ਜਾਓ ਵੱਢ ਕੇ ਤੁਸੀਂ, ਤੇ ਵੱਢ ਕੇ ਲੈ ਆਉਂਦੀ ਸੀ ਅਸੀਂ ਤੇ ਬਣਾ ਦਿੰਦੇ ਸੀ ਟੋਕਰੇ। ਕੁਛ ਉਹ ਰੱਖ ਲੈਂਦਾ ਸੀ ਜ਼ਿਮੀਂਦਾਰ ਦੋ ਚਾਰ ਟੋਕਰੇ, ਕੁਛ ਅਸੀਂ ਰੱਖ ਲੈਂਦੇ ਸੀ, ਸਾਡੀ ਵਿਕ ਜਾਂਦੇ ਸੀ। ਫਿਰ ਅਸੀਂ ਜੇ ਫਿਰ ਜ਼ਿਮੀਂਦਾਰ ਵੱਢ ਕੇ ਅਸੀਂ ਬਣਾ ਦਿੰਦੇ ਸੀ, ਉਹ ਬਣਾਈ ਦੇ ਦਿੰਦਾ ਸੀ। ਤੇ ਹੁਣ ਜੀ ਉਹ ਬਣਾਈ ਘੱਟ ਦਿੰਦੇ ਆ, ਤੇ ਇੱਕ ਜਾਣਾ ਔਖਾ ਹੋ ਜਾਂਦਾ ਠੰਡ 'ਚ, ਤੇ ਐਂ ਕਰਕੇ ਹੀ ਮੁੱਲ ਲੈ ਆਉਣੇ ਫਿਰ ਲੱਕੜ, ਫਿਰ ਆਪ ਇੱਥੇ ਬਣਾਈ ਜਾਂਦੇ ਜਿਹੜੇ ਬਣਦੇ ਆ।
ਕੀ ਰੇਟ ਦਿੰਦੇ ਆ ਲੱਕੜ ਤੁਹਾਨੂੰ?
ਲੱਕੜ ਜੀ ਇਹ ਤੂਤ ਦੇ ਹਿਸਾਬ ਨਾਲ ਦਿੰਦੇ ਆ ਵੀ।
ਅੱਛਾ,
ਹਾਂ, ਤੂਤ ਦੇ ਹਿਸਾਬ ਨਾਲ ਵੀ ਜਿਵੇਂ ਵੱਡਾ ਉਹਦਾ ਦੋ ਹਜ਼ਾਰ ਰੁਪਇਆ, ਜਿਹੜਾ ਛੋਟਾ ਉਹਦਾ ਪੰਦਰਾਂ ਸੌ ਰੁਪਇਆ, ਉਹ ਤੋਂ ਛੋਟਾ ਉਹਦਾ ਹਜ਼ਾਰ ਰੁਪਇਆ।
ਲੱਕੜ ਆਸਾਨੀ ਨਾਲ ਮਿਲ ਜਾਂਦੀ ਹੈ ਜਾਂ?
ਜਾਂਦੀ ਲੱਕੜ ਦਾ ਆਉਂਦਾ ਜੀ, ਇੱਥੇ ਹੀ ਆ ਜਾਂਦੀ ਲੱਕੜ ਦਾ ਵੀ ਮੈਂ ਤੂਤ ਵੇਚਣਾ, ਨਾਲੇ ਟੋਕਰੇ ਲੈ ਜਾਂਦੇ, ਨਾਲੇ ਆ ਜਾਂਦੇ ਉਹ ਵੀ ਤੂਤ ਵੇਚਣੇ ਅਸੀਂ।
ਅੱਛਾ, ਤਾਂ ਹੁਣ ਇਹ ਕਿੱਤਾ ਤੁਹਾਡਾ ਜਿਹੜਾ ਇਹ ਲਾਭਦਾਇਕ ਹੈ ਕਿ ਟਾਈਮ ਪਾਸ ਹੈ?
ਬਸ ਟਾਈਮ ਪਾਸ ਹੈ ਜੀ, ਟਾਈਮ ਪਾਸ ਚੱਲੀ ਜਾਂਦਾ। ਹਾਂ,
ਕਿੰਨੇ ਕੁ ਵਿਕ ਜਾਂਦੇ ਆ ਰੋਜ਼ਾਨਾ ਤੁਹਾਡੇ?
ਰੋਜ਼ਾਨਾ ਵਿਕ ਜਾਂਦੇ ਜੀ, ਇਹ ਗਾਹਕ ਦੇ ਹਿਸਾਬ ਨਾਲ ਹੈ। ਜਿਵੇਂ ਗਾਹਕ ਆ ਗਿਆ ਵੀ ਤੇ ਦਸ ਹੀ ਵਿਕ ਜਾਂਦੇ ਆ, ਸੱਤ ਹੀ ਵਿਕ ਜਾਂਦੇ ਆ, ਪੰਜ ਹੀ ਵਿਕ ਜਾਂਦੇ ਆ ਦਿਨ ਦੇ, ਦੋ ਹੀ ਵਿਕ ਜਾਂਦੇ ਆ, ਐਂ ਵਿਕ ਜਾਂਦੇ ਜੀ ਇਹ। ਜੇ ਗਾਹਕ ਜਿਵੇਂ ਆ ਜਾਏ ਉਸ ਤਰ੍ਹਾਂ ਫਿਰ ਵਿਕ ਜਾਂਦੇ ਇਹ। ਕਈ ਵਾਰੀ ਆਉਂਦਾ ਹੀ ਨਹੀਂ ਗਾ, ਕਈ ਵਾਰੀ ਪੰਦਰਾਂ ਪੰਦਰਾਂ ਵਾਲੇ ਵੀ ਆ ਜਾਂਦੇ ਆ, ਪੰਦਰਾਂ ਟੋਕਰੇ ਲਿਆਣੇ ਆ ਤੇ ਟੋਕਰੀਆਂ ਲਿਆਉਣੀਆਂ, ਭੱਠੇ ਵਾਲੇ ਆ ਜਾਂਦੇ ਆ।
ਠੀਕ। ਕੀ ਰੇਟ ਵੇਚਦੇ ਹੋ ਛਾਬਾ ਜਾਂ ਟੋਕਰਾ?
ਸਾਬਾ ਜੀ ਵੇਚਦੇ ਅਸੀਂ ਅੱਸੀ ਰੁਪਏ, ਟੋਕਰਾ ਵੇਚਦੇ ਦੋ ਸੌ ਨੂੰ।
ਤੇ ਲੋਕ ਰੇਟ ਭਰਦੇ ਆ ਕਿ ਨਹੀਂ?
ਰੇਟ ਕਰਦੇ ਦਸ ਪੰਜ ਦਾ ਘੱਟ ਜੀ, ਦਸ ਰੁਪਏ ਵੀਹ ਰੁਪਏ ਘੱਟ ਕਰ ਜਾਂਦੇ ਆ।
ਤੇ ਤੁਸੀਂ ਰੋਡ ਤੇ ਬੈਠ ਕੇ ਬ- ਬਣਾਉਂਦੇ ਹੋ, ਘਰੇ ਕਿਉਂ ਨਹੀਂ ਬਣਾਉਂਦੇ?
ਘਰੇ ਜੀ ਫਿਰ ਵਿਕਦੇ ਨੀ ਗੇ।
ਰੋਡ ਤੇ ਬੈਠੇ ਵਿਕਦੇ ਆ?
ਹਾਂ, ਰੋਡ ਤੇ ਇੱਥੇ ਹੀ ਵੇਚ ਦਿੰਦੇ। ਫਿਰ ਇੱਥੋਂ ਜਿਹੜੇ ਲੰਮੇ ਸਫ਼ਰ ਵਾਲੇ ਉਹ ਲੈ ਕੇ ਜਾਂਦੇ ਆ, ਜਿਵੇਂ ਮੋਗੇ ਵਾਲੇ ਹੋਵੇ, ਅੰਮ੍ਰਿਤਸਰ ਵਾਲੇ ਹੋਵੇ, ਜਲੰਧਰ ਵਾਲੇ ਹੋਵੇ।
ਮਤਲਬ ਲੋਕਲ ਗਾਹਕ ਨਹੀਂ ਹੈਗਾ ਇਹਦਾ?
ਹਾਂ, ਲੋਕਲ ਵੀ ਲੈ ਜਾਂਦੇ ਕਈ, ਲੋਕਲ ਵੀ ਹੈਗੇ ਆ। ਜਿਹੜੇ ਲੰਮੇ ਆ ਉਹ ਜ਼ਿਆਦਾ ਲੈ ਕੇ ਜਾਂਦੇ ਆ, ਜਿਹੜੇ ਅੰਮ੍ਰਿਤਸਰ ਦੇ, ਤਰਨ ਤਾਰਨ ਦੇ ਆਏ, ਜਲੰਧਰ ਦੇ। ਹਾਂ, ਇਹ ਫਿਰ ਲੰਮੇ ਉਧਰ ਫਿਰ ਘੱਟ ਬਣਾਉਂਦੇ ਟੋਕਰੇ, ਫਿਰ ਇੱਧਰੋਂ ਲੈ ਜਾਂਦੇ ਜਦੋਂ ਆਉਂਦੇ ਆ।